ਮਹੌਕਮ ਐਸਐਸਪੀ ਸਾਹਿਬ ਗੁਰਦਾਸਪੁਰ ਵਿਆਮਾਹਰੀ ਹਿਸ਼ਕਮਰ ਔਂਪਰਗੜ੍ਹ ਆਈਪੀਐਸ ਦੇ ਹੁਕਮ ਮੁਤਾਬਕ ਸਖਤ ਹੁਕਮ ਦੇ ਮੁਤਾਬਕ ਉਹਨਾਂ ਦੇ ਆਪਣੇ ਐਲਕੋਮੀਟਰ ਦੇ ਨਾਲ ਅਸੀਂ ਜਿਹੜੇ ਚਲਾਨ ਕਰਨੇ ਸ਼ੁਰੂ ਕੀਤੇ ਐ ਪਹਿਲਾਂ ਵੀ ਕੀਤੇ ਸੀ ਔਰ ਹੁਣ ਅਸੀਂ ਸਖਤਾਈ ਨਾਲ ਕਾਨੂੰਨ ਦੀ ਲੰਗਣਾ ਜਿਹੜੇ ਕਰਨਗੇ ਦਿਨਕੀਨ ਡਰਾਈਵਿੰਗ ਦੇ ਇਹ ਚਲਾਨ ਕੀਤੇ ਨੇ ਔਰ ਜਿਹੜੇ ਲੋਕੀ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਜਾਂ ਮੋਟਰਸਾਈਕਲ ਚਲਾਉਂਦੇ ਨੇ ਉਹਨਾਂ ਨੂੰ ਸਖਤ ਚੇਤਾਵਨੀ ਆ ਕਿ ਸ਼ਰਾਬ ਪੀ ਕੇ ਗੱਡੀ ਨਾ ਚਲਾਓ ਔਰ ਆਪਣੀ ਜਾਨ ਨੂੰ ਬਚਾਓ ਅੱਜ ਕੀ ਕਾਰਵਾਈ ਕੀਤੀ ਗਈ ਹੈ ਕਿੰਨੇ ਲੋਕਾਂ ਖਿਲਾਫ ਕਾਰਵਾਈ ਹੋਈ ਹੈ ਅੱਜ ਤੋਂ ਇਹ 5 ਤੋਂ 6 ਬੰਦੇ ਜਿਹੜੇ ਡਰਿੰਕੀ ਡਰਾਈਵਿੰਗ ਦੇ ਚਲਾਨਾ ਕੀਤੇ ਗਏ ਹੈ ਔਰ ਇਹਨਾਂ ਨੂੰ ਅੱਗੇ ਵੀ ਇਹੋ ਜਿਹੀ ਮਹਿਮ ਜਾਰੀ ਰਹੇਗੀ ਤੇ ਲੋਕਾਂ ਨੂੰ ਹਦਾਇਤ ਹੋਈ ਹੈ ਵੀ ਡਰਿੰਕਿੰਗ ਡਿੰਕ ਕਰਕੇ ਗੱਡੀ ਨਾ ਚਲਾਓ ਨਵਾਂ ਰੂਲ ਆਇਆ ਕਿ ਮਾਪਿਆਂ ਨੂੰ ਜੁਰਮਾਨਾ ਭਰਨਾ ਪਏਗਾ ਜੇ ਅੰਡਰਏਜ ਬੱਚੇ ਕਾਬੂ ਹੰਦੇ ਤੋਂ ਜਿੱਦ ਤੇ ਬਿਲਕੁਲ ਨਹੀਂ ਜਿਹੜੇ ਨਵੇਂ ਰੂਲ ਦੇ ਮੁਤਾਬਕ ਜਿਹੜੇ ਅੰਡਰਏਜ ਬੱਚਾ ਕੋਈ ਵੀ ਆ ਉਹ ਜਿਨ੍ਹਾਂ ਦਾ ਲਾਇਸੈਂਸ ਨਹੀਂ ਬਣਿਆ 16 ਤੋਂ ਥੱਲੇ ਸਾਲ ਦੇ ਨੇ ਉਹਨਾਂ ਨੂੰ ਇਹੋ ਹਦਾਇਤ ਹੈਗੀ ਆ ਉਹਨਾਂ ਦੇ ਮਾਪਿਓ ਨੂੰ ਵੀ ਉਹਨਾਂ ਦੇ ਯਾਰਾਂ ਦੋਸਤਾਂ ਨੂੰ ਵੀ ਜਿਹੜੇ ਅੰਡਰੇਜ ਬੱਚੇ ਆ ਗਏ ਆ ਉਹਨਾਂ ਨੂੰ ਆਪਣੀ ਮੋਟਰਸਾਈਕਲ ਜਾਂ ਕਾਰ ਬਿਲਕੁਲ ਚਲਾਉਣ ਵਾਸਤੇ ਨਾ ਦਿਓ ਅਗਰ ਉਹ ਦੇਣਗੇ ਤੇ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜਿਹੜਾ ਬੱਚਾ ਅੰਡਰੇਜ ਫੜਿਆ ਜਾਏਗਾ ਟ੍ਰੈਫਿਕ ਦੀ ਗੁਲਾਨਾ ਲੁੰਗਣਾ ਕਰਦਾ ਉਹਨਾਂ ਦੇ ਜੇ ਮਾਪਿਆਂ ਨੂੰ ਲੈ ਕੇ ਆਏ ਹੋਣ ਦੇ ਮੋਟਰਸਾਈਕਲ ਜਾਂ ਕਾਰ ਉਹਨਾਂ ਦੇ ਮਾਪਿਆਂ ਦੇ ਉੱਤੇ ਐਕਸ਼ਨ ਲਿਆ ਜਾਏਗਾ ਔਰ ਜੇ ਕਿ ਗਵਾਂਡੀ ਕੋ ਲੈ ਕੇ ਜਾ ਕੇ ਯਾਰ ਦੋਸਤ ਕੋ ਲੈ ਕੇ ਜਿਹਦੇ ਨਾਂ ਤੇ ਰਜਿਸਟਰ ਹੋਏਗੀ ਉਹ ਗੱਡੀ ਉਹਦੇ ਉੱਤੇ ਐਕਸ਼ਨ ਲਿਆ ਜਾਏਗਾ ਅਕਸਰ ਦੇਖਿਆ ਗਿਆ ਕਿ ਪੁਲਿਸ ਤੇ ਆਪਣਾ ਕੰਮ ਕਰ ਲੈਂਦੀ ਹੈ ਲੇਕਿਨ ਸਿਫਾਰਸ਼ ਆ ਜਾਂਦੀ ਹੈ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਬਿਲਕੁਲ ਨਹੀਂ ਜੀ ਸਿਫਾਰਸ਼ ਬਿਲਕੁਲ ਨਹੀਂ ਮੰਨੀ ਜਾਏਗੀ ਕੋਈ ਵੀ ਇਹ ਮੇਰੀ ਪਬਲਿਕ ਅਕਿ ਗੁਰਦਾਸ ਜੀ ਆਪਣੇ ਕਿਸੇ ਨੂੰ ਵੀ ਆਪਣੀ ਮੋਟਰਸਾਈਕਲ ਅੰਡਰੇਜ ਬੱਚੇ ਨੂੰ ਨਾ ਦਿਓ